ਹੈ ਭੂਆ ਨੂੰ ਭਾਂਜੇ ਦੇ ਮਾਣ ਹੈ, ਚਾਚਿਆਂ ਨੂੰ ਭਤੀ- ਸਾਡਾ ਵੀਰ ਲਵਪ੍ਰੀਤ ਮੇਵਾ ਸਰਪੰਚ ਦਾ ਪੋਤਾ ਔਰ ਸਾਡੇ ਯੋਧੇ ਦਾ ਕਹਿੰਦੇ ਭਤੀ-
ਵਾਹ ਵਾਹ, ਗੌਰਵ ਭਲਵਾਨ ਜੀ ਦਾ ਸਨਮਾਨਿਤ ਕੀਤਾ ਜਾਣਾ ਕੁਲਵੰਤ ਬਾਈ ਵੱਲੋਂ, ਲੱਗ ਆਇਓ ਜੀ।
ਜਿਹੜੀ ਬਹੁਤ ਸਤਿਕਾਰ ਤੇ ਪਿਆਰ ਦੇ ਨਾਲ ਜਿਹੜੀ ਮੁਹੱਬਤ ਉਹ ਲੈ ਸਕੀਏ। ਦਵਿੰਦਰ ਜੀ, ਮੇਰਾ ਪਿਆਰ ਦੇ ਲਈ ਧੰਨਵਾਦ ਹੈ। ਸੋ ਦਵਿੰਦਰ
ਉਹਦੇ ਸਾਡੇ ਗੌਰਵ ਪਹਿਲਵਾਨ ਜੀ ਮੁਸ਼ਕਵੇਦ।
ਲਾਗੇ ਪੈਂਦਾ ਹਿੱਸਾ ਦਾ, ਸੌਰੀ, ਜਿੱਥੇ ਫੌਜੀਆਂ ਦੀ ਕਲੋਨੀ ਹੈ ਉਹਦੇ ਲਾਗੇ ਪੈਂਦਾ। ਤੋਂ ਸਾਡੇ ਵੀਰ ਅਹ, ਕਹਿੰਦੇ ਵੀ ਖਾਲੂ ਵਾਲੇ ਵੀਰ ਦੇ ਪਾਸੇ ਬਹੁਤ ਵਧੀਆ ਕੁਸ਼ਤੀ ਜਿਹੜੀ ਅੜੀ ਹੋਈ ਹੈ। ਸਿਆਣੇ ਕਹਿੰਦੇ ਵੀ ਅੜੀ ਹੋਈ ਕੁਸ਼ਤੀ ਕੋਈ ਕੋਈ ਮਨ ਕਰਦਾ, ਅੜਿਆ ਹੋਇਆ ਗੱਡਾ ਕੋਈ ਕੋਈ ਝੂਟਾ ਕਰਦਾ ਤੇ ਅੜੀ ਹੋਈ ਕੁਸ਼ਤੀ ਕੋਈ ਕੋਈ ਮਨ ਕਰਦਾ। ਸਾਡੇ ਸ਼ਾਹ ਨੇ ਕਹੋ ਸਾਡੇ ਖਾਲੂ ਕਰਦੇ ਤੇ ਨਾਲ ਪੰਮਾ ਸਾਡਾ ਵੀਰ ਦੇ ਮੇਲੇ ਵੱਡੇ ਜਿਗਰੇ ਨਾਲ ਕਰਾਉਣੇ ਪੈਂਦੇ ਆ। ਉਹ ਚ ਨਰਿੰਦਰਜੀਤ ਸਿੰਘ ਜੀ ਸਾਡੇ ਕਹਿੰਦੇ ਅੰਤਰ ਕਬੱਡੀ ਵਾਲੇ ਅਮਨਦੀਪ ਸਿੰਘ ਅਮਨ ਐਨਆਰਆਈ ਭਰਾਵਾਂ ਦੇ ਵੱਲੋਂ ਸ਼ੋ ਮੈਚ ਜਿਹੜਾ ਕੁਸ਼ਤੀ ਤੋਂ ਪਹਿਲਾਂ ਸੋ ਮਾਲਕ ਮਿਹਰ ਕਰੇ ਇਹ ਕਬੱਡੀਆਂ।
ਅੱਜ ਜਿਹੜਾ ਸਾਡਾ ਪਿੰਡ ਖਾਲੂ ਦੇ ਵਿੱਚ ਚੁਰਾਨਵਾਂ ਛਿੰਝ ਮੇਲਾ ਮਨਾਇਆ ਜਾ ਰਿਹਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ, ਕਿਉਂਕਿ ਵੱਡੇ ਇਨਾਮ ਬੁਲਟ ਮੋਟਰਸਾਈਕਲ, ਲੱਖ ਰੁਪਈਆ, ਇਕਵੰਜਾ ਹਜ਼ਾਰ ਰੁਪਈਆ, ਵੱਡੇ ਮੋਟਰਸਾਈਕਲ ਤੇ ਇਨਾਮ ਦਿੱਤੇ ਜਾ ਰਹੇ ਐਨ ਆਰ I ਵੀਰਾਂ ਨੂੰ, ਜਿਹਨਾਂ ਲਈ ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਜਿੰਨੇ ਵੀ ਵੀਰ ਸੰਗਤਾਂ ਇੱਥੇ ਪਹੁੰਚੀਆਂ ਨੇ, ਇਹਨਾਂ ਦੀ ਸਾਡੀ ਟੀਮ ਦਾ ਜਿਹੜੀ ਸਾਡੇ ਕੋਲ ਇੱਥੇ ਪਹੁੰਚੀ ਆ ਇਸ ਛਿੰਝ ਮੇਲੇ ਦੀ ਕਵਰੇਜ ਵਾਸਤੇ, ਤੁਹਾਨੂੰ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਆ ਤੇ ਜਿੰਨੀਆਂ ਵੀ ਸੰਗਤਾਂ ਆਈਆਂ, ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਧੰਨਵਾਦ।
ਅੱਜ ਛਿੰਝ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਖੁਸ਼ੀ ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਮਹਾਰਾਜ ਜੀ, ਇਹਨਾਂ ਕਹਿੰਦੇ ਹੁੰਦੇ ਆ ਵੀ ਖੁਸ਼ੀ ਆ ਮਨ ਨੂੰ ਵੀ ਪਿੰਡ ਦੇ ਸਹਿਯੋਗ ਦੇ ਨਾਲ, ਨਗਰ ਬਾਕੀ ਬਾਹਰਲੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ। ਸਾਲ ਬਾਅਦ ਛਿੰਝ ਮੇਲਾ ਸਾਡੇ ਹੁੰਦਾ ਹੈ ਜੀ।
ਅੱਜ ਇਦਾਂ ਲੱਗਦਾ ਜਿੱਦਾਂ ਕੁੰਭ ਲੱਗਾ ਹੋਇਆ।
ਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੈ?
ਸਰਵਾ ਸੰਗਤਾਂ ਵਾਸਤੇ ਜੀ ਆਪਣਾ ਲੰਗਰ ਦਾ ਤੇ ਚਾਹ ਦਾ ਆ ਜੀ ਪ੍ਰੋਗਰਾਮ ਤੇ ਬਾਕੀ ਹਾਂਜੀ ਇਨਾਮ ਹੈ ਜੀ ਇੱਕ ਬੁਲਟ ਮੋਟਰਸਾਈਕਲ ਹੈ ਜੀ ਤੇ ਇੱਕ ਲੱਖ ਰੁਪਏ ਦਾ ਇਨਾਮ, ਇੱਕ ਇਕਵੰਜਾ ਹਜ਼ਾਰ ਦਾ ਇਨਾਮ ਹੈ ਜੀ, ਤਿੰਨ ਪਹਿਲੀਆਂ ਕੁਸ਼ਤੀਆਂ।
ਬਹੁਤ ਬਹੁਤ ਮਿਹਰਬਾਨੀ।
ਹਾਂ ਚਲ ਬਹੁਤ।
ਹਾਂਜੀ, ਕੀ ਨਾਮ ਜੀ ਆਪਣਾ ਜੀ?
ਮੈਂ ਸੂਰਤ ਸਿੰਘ ਨੰਬਰਦਾਰ, ਪਿੰਡ ਰਤਾਨਾਬਾਦ, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਖਾਲੂ ਦਾ ਚੁਰਾਨਵਾਂ ਛਿੰਝ ਮੇਲਾ ਦੇਖ ਰਹੇ ਹਾਂ। ਉਹਦੀ ਜਿਹੜੀ ਪੰਚਾਇਤ ਅਤੇ ਨਗਰ ਨਿਵਾਸੀ ਉਹ ਵਧਾਈ ਦੇ ਪਾਤਰ ਹਨ, ਜੋ ਸਾਲਾਨਾ ਇਹ ਛਿੰਝ ਮੇਲਾ ਕਰਾ ਕੇ ਵਾਹ ਵਾਹ ਖੱਟਦੇ ਹਨ। ਇਹਦੇ ਵਿੱਚ ਇੱਥੋਂ ਦੇ ਇਲਾਕੇ ਦੇ ਐਨ ਆਰ ਆਈ ਵੀਰਾਂ ਦੀ ਬੜੀ ਬੜਾ ਯੋਗਦਾਨ ਹੈ। ਹਰ ਸਾਲ ਬੜਾ ਆਨੰਦ ਆਉਂਦਾ ਹੈ। ਇਸ ਸਾਲ ਵੀ ਮੇਲੇ ਤੇ ਇਸ ਛਿੰਝ ਮੇਲੇ ਸਿਰੇ ਦੇ ਕੁਸ਼ਤੀ ਮੁਕਾਬਲੇ ਹੋ ਰਹੇ ਹਨ।
ਠੀਕ ਹੈ ਜੀ। ਖਾਲੂ ਪਿੰਡ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਾ?
ਖਾਲੂ ਪਿੰਡ ਆ ਕੇ ਬਹੁਤ ਆਨੰਦ ਆਇਆ, ਛਿੰਝ ਮੇਲੇ ਦਾ ਬਹੁਤ ਆਨੰਦ ਆਇਆ।
ਹੁਣ ਦੀ ਛਿੰਝ ਤੇ ਪਹਿਲੇ ਛਿੰਝ ਕਿੱਦਾਂ ਦੇਖਦੇ ਹੋ? ਪਹਿਲੇ ਦੀ ਛਿੰਝ ਤੇ ਹੁਣ ਦੀ ਛਿੰਝ 'ਚ ਕੀ ਫਰਕ?
ਛਿੰਝ ਦੀ ਹੁਣ ਹੋਣ ਵਾਲੀ ਛਿੰਝ ਜਿਹੜੀ ਅੱਗੇ ਤੋਂ ਬਹੁਤ ਬਿਹਤਰ ਆ। ਬਿਹਤਰ ਇਸ ਕਰਕੇ ਆ ਵੀ ਇਸ ਵਾਰ ਜਿਹੜੇ ਐਨ ਆਰ ਆਈ ਵੀਰਾਂ ਦਾ ਬੜਾ ਵੱਡਾ ਯੋਗਦਾਨ ਆ।
ਤੇ ਨਾਲ
ਜਿਹੜੀ ਕੁਸ਼ਤੀ ਪਟਕੇ ਦੀ ਕੁਸ਼ਤੀ ਆ, ਉਹਦੇ ਲਈ ਵੱਡੇ ਇਨਾਮ ਦਿੱਤੇ ਗਏ ਆ। ਜਿਹੜੀ ਛੋਟੀ ਕੁਸ਼ਤੀ ਆ, ਉਹਦੇ ਲਈ ਵੱਡੇ ਇਨਾਮ ਦਿੱਤੇ ਗਏ ਆ। ਇਸ ਲਈ ਜਿਹੜੇ ਲੋਕ ਹੈਗੇ ਆ, ਉਹਨਾਂ ਨੇ ਬੜਾ ਆਨੰਦ ਮਾਣਿਆ। ਤੇ ਅਸੀਂ ਪਿੰਡ ਖਾਲੂ ਦੀ ਜਿਹੜੀ ਪੰਚਾਇਤ ਆ, ਨਗਰ ਦਾ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਹਰ ਸਾਲ ਜਿਹੜਾ ਆ ਲੋਕਾਂ ਨੂੰ ਆਪਣੇ ਛਿੰਝ ਮੇਲੇ ਸ਼ਾਮਲ ਹੋਣ ਲਈ ਸੱਦਾ ਦਿੰਦੇ ਹਨ ਅਤੇ ਲੋਕਾਂ ਤੋਂ ਜਸਟ ਕਰਦੇ ਹਨ।
ਬਹੁਤ ਬਹੁਤ ਮਿਹਰਬਾਨੀ ਸਰ।
ਧੰਨਵਾਦ ਜੀ।
ਮੇਰਾ ਨਾਮ ਰਜਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਛਿੰਝ
ਔੜਾ ਔੜਾ ਸੀਮਿੰਟ ਫੈਕਟਰੀ ਦਾ ਕੰਮ ਸਾਡਾ ਪਿੰਡ ਕੋਠੀ ਕਾਲਾ ਸਿੰਘ ਹੈ ਜੀ।
ਠੀਕ ਹੈ ਜੀ। ਅੱਜ ਦੀ ਛਿੰਝ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੀ ਛਿੰਝ ਮੇਲੇ ਦਾ ਜੋ ਪ੍ਰੋਗਰਾਮ ਹੈ, ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਿਹਾ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਸਾਡੇ ਇਲਾਕੇ ਦਾ ਇਹ ਜਿਹੜਾ ਛਿੰਝ ਮੇਲਾ ਹੈ ਔਰ ਬਹੁਤ ਅਹ, ਸਾਰੇ ਪਿੰਡ ਵਾਸੀਆਂ ਦਾ ਔਰ ਇਲਾਕਾ ਵਾਸੀਆਂ ਦਾ ਇਸ ਮੇਲੇ ਕਰਾਉਣ ਵਿੱਚ ਬਹੁਤ ਵੱਡਾ ਸਹਿਯੋਗ ਹੈ।
ਠੀਕ ਹੈ। ਨੌਜਵਾਨ ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਜੀ ਇੱਥੋਂ ਇਹ ਇਹੀ ਮੈਸੇਜ ਆ ਵੀ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣ ਔਰ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਖੇਡਾਂ ਖੇਡਣ, ਜਿਹਦੇ ਨਾਲ ਬੱਚਿਆਂ ਨੂੰ ਚੰਗੀ ਸੇਧ ਮਿਲ ਸਕੇ।
ਠੀਕ ਹੈ ਜੀ।
ਔਰ ਹਾਂਜੀ।
ਮੈਂ ਤਰਸੇਮ ਸਿੰਘ ਬਾਬਾ ਜੀ, ਪਿੰਡ ਹਰਤਾਬਾਦ। ਮੈਂ ਛਿੰਝ ਮੇਲੇ ਤੇ ਖਾਲੂ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਸਾਡੇ ਲੰਬੜਦਾਰ ਸਾਹਿਬ ਵੱਲੋਂ ਵੀ ਖਾਲੂ ਪੰਚਾਇਤ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਠੀਕ ਹੈ ਜੀ।
ਠੀਕ ਆ।
ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸੱਭਿਆਚਾਰ ਪ੍ਰੋਗਰਾਮ ਹਰ ਇਲਾਕੇ 'ਚ ਹੁੰਦੇ ਰਹਿਣ, ਸੰਗਤਾਂ ਵੱਧ ਚੜ੍ਹ ਕੇ ਸਹਿਯੋਗ ਦੇਣ, ਬੱਚਿਆਂ ਨੂੰ ਇਹਨਾਂ ਖੇਡਾਂ ਵਿੱਚ, ਛਿੰਝ ਮੇਲਿਆਂ ਵਿੱਚ ਹਿੱਸਾ ਲੈਣਾ ਚਾਹੀਦਾ, ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ। ਇਹੋ ਹੀ ਬੇਨਤੀ ਕਰਾਂਗੇ। ਤੇ ਬਾਕੀ ਪੰਚਾਇਤ ਦਾ, ਖਾਲੂ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹੋ ਜਿਹਾ ਛਿੰਝ ਮੇਲਾ ਕਰਵਾਇਆ। ਇਹੋ ਮੇਰੀ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਛਿੰਝ ਬਹੁਤ ਪੁਰਾਣੀ ਛਿੰਝ ਪੈਂਦੀ ਆ। ਇਹ ਮੇਰੇ ਨਾਨਕੇ ਦਾ ਪਿੰਡ ਆ ਤੇ ਮੈਂ ਇੱਥੇ ਹਰ ਸਾਲ ਆਉਂਦਾ। ਇੱਥੇ ਅਸੀਂ ਜੰਮੇ ਪਏ, ਸਾਡੇ ਪੁਰਾਣਾ ਨਾਨਕੇ ਦਾ ਪਿੰਡ ਆ ਤੇ ਬਹੁਤ ਬਹੁਤ ਸਾਰੇ ਪਿੰਡ, ਸਾਰੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਰਤਾ ਨੌਬਾਦ।
ਸਰ, ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ?
ਰਤਾ ਨੌਬਾਦ ਦੇ ਜੀ।
ਅੱਜ ਤੁਸੀਂ ਖਾਲੂ ਵਿੱਚ ਛਿੰਝ ਛਿੰਝ ਮੇਲਾ ਵੇਖਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਲਵਾਨ ਜੀ, ਮਾਰੋ ਆਦਮ ਮਾਰੋ ਜੀ।
ਇਹ ਹਰ ਸਾਲ ਜਿਸ ਤਰ੍ਹਾਂ ਛਿੰਝ ਮਨਾਈ ਜਾਂਦੀ ਹੈ, ਇਸ ਵਾਰ ਵੀ ਬਹੁਤ ਧੂਮਧਾਮ ਨਾਲ ਛਿੰਝ ਮਨਾਈ ਜਾ ਰਹੀ ਹੈ।
ਹਾਂਜੀ, ਸੁਖਦੇਵ ਸਿੰਘ ਸਰਪੰਚ ਸਾਹਿਬ ਕਹਿੰਦੇ ਵੀ ਜਿਹੜੀ ਕੁਸ਼ਤੀ ਹੈ ਜਲਦੀ ਨਾਲ ਦਾ ਪਰੇਰਾ ਕਰਦੀ ਹੈ ਮੈਦਾਨ ਦੇ ਵਿੱਚ, ਕਿਉਂਕਿ ਦੋ ਕੁਸ਼ਤੀਆਂ ਸਾਡੇ ਕੋਲ ਵੱਡੀਆਂ ਬਾਕੀ ਸਰਪੰਚ ਸਾਹਿਬ ਆਏ ਨੇ ਸਾਡੇ ਕੋਲ।
ਮੈਂ ਖਾਲੂ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਵਧਾਈ ਦਿੰਦਾ ਵਾਂ।
ਜਸਵੀਰ ਸਿੰਘ ਜੀ ਬਹੁਤ ਸਤਿਕਾਰਯੋਗ ਸ਼ਖਸੀਅਤ ਨੇ। ਸੋ ਸਰਪੰਚ ਜਸਵੀਰ ਸਿੰਘ ਜੀ, ਉਹਨਾਂ ਦੀ ਪੂਰੀ ਪੰਚਾਇਤ ਦਾ
ਠੀਕ ਹੈ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਚਾਹੁੰਦਾ ਵੀ ਕਿ ਖੇਡਾਂ ਵੱਲ ਹੋਣ, ਨਸ਼ੇ ਤਿਆਗਣ।
ਬਹੁਤ ਵੱਡਾ ਰੋਲ ਹੈ। ਸਰਪੰਚ ਸਾਹਿਬ ਕਹਿੰਦੇ ਵੀ ਕਲਾਂਦਾ ਕੁਸ਼ਤੀ ਆਪਾਂ ਜਲਦੀ ਨਿਬੇੜ ਦਈਏ, ਕਿਉਂਕਿ ਦੋ ਆਪਣੇ ਕੋਲ ਵੱਡੀਆਂ ਨੇ ਤੇ ਪੰਜ ਵੱਜਣ ਵਾਲੇ ਨੇ ਤੇ ਸੂਰਜ ਦਾ ਸਾਢੇ ਪੰਜ ਵਜੇ ਉਹ
ਠੀਕ ਹੈ ਜੀ, ਤੁਹਾਡੇ ਪਿੰਡ 'ਚ ਵੀ ਪ੍ਰੋਗਰਾਮ ਹੁੰਦੇ ਆ?
ਹਾਂਜੀ, ਸਾਡੇ ਖੇਡਾਂ ਨਹੀਂ ਹੁੰਦੀਆਂ ਜੀ, ਸਾਡੇ ਜਾਗਰਣ ਜਾਂ ਹੋਰ ਪ੍ਰੋਗਰਾਮ।
ਗਹਿਰਾਈ ਵੱਲ ਜਾ ਜਾਂਦਾ ਹੈ। ਸੋ ਦਿਨ ਜਿਹੜੇ ਹਾਂ ਪੰਜ ਮਿੰਟ ਬਾਕੀ ਆ ਜੀ।
ਆਉਣ ਵਾਲੇ ਸਮੇਂ 'ਚ ਤੁਸੀਂ ਖੇਡਾਂ ਵਗੈਰਾ ਕਰਾਓਗੇ?
ਕਾਕਾ ਕੋਲੀਆਂ ਦਾ ਵੀ ਆਇਆ, ਸੋ ਕਾਕਾ ਤੇਰਾ ਵੀ ਧੰਨਵਾਦ।
ਹਾਂਜੀ ਹਾਂਜੀ, ਜ਼ਰੂਰ।
ਪੰਜ ਮਿੰਟ ਬਾਕੀ ਹੈ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਦੋਨੇ ਮੱਲ ਆ ਜਾਣ।
ਵੀ ਉਹਦੇ ਕੋਲੋਂ ਵੀ ਕਿਸੇ ਗੱਲੋਂ ਘੱਟ ਨਹੀਂ। ਕਹਿੰਦਾ ਹਾਸਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ, ਜਿਨ੍ਹਾਂ ਹਿੰਮਤ ਯਾਰ ਬਣਾਈ।
ਆਸਮ ਫਤਿਹ ਨਸੀਬ ਉਹਨਾਂ ਨੂੰ ਜਿਹਨਾਂ ਹਿੰਮਤ ਯਾਰ ਬਣਾਈ। ਅੱਜ ਹਿੰਮਤ ਕਿਹਦੀ ਯਾਰ ਬਣਦੀ ਹੈ? ਇਹ ਚਾਰਾਂ ਦੇ ਵਿੱਚ ਦੋ ਮੱਲ ਅੱਜ ਦੇ ਜੇਤੂ ਬਣਨਗੇ ਤੇ ਜੇ ਦੋ ਮੱਲ ਉਹ ਸਾਈਡ ਲਾਉਣਗੇ। ਸਾਡੇ ਵੀਰ ਇੱਧਰ, ਸਾਡੇ ਵੀਰ ਨੇ ਬਹੁਤ ਵੱਡਾ ਪਿਆਰ ਦੇ ਰਹੇ, ਧੰਨਵਾਦ ਹੈ। ਲੰਮੀ ਲਿਸਟ ਸਾਡੇ ਭਰਾ।
ਨਰਿੰਦਰ ਸਿੰਘ ਜੀ, ਵਿਸ਼ੇਸ਼ ਤੌਰ ਤੇ
ਹੈਲੋ, ਕਬੱਡੀ ਖਿਡਾਰੀ ਇਸ ਇਲਾਕੇ ਦਾ ਵਾਰ ਆ ਗੁਰਿੰਦਰ ਸਿੰਘ ਬੰਟੀ ਕੋਲੀਆਂ ਦੇ ਪਿਤਾ ਜੀ ਆਏ। ਜਸਵਿੰਦਰ ਸਿੰਘ ਸਰਪੰਚ ਸਾਹਿਬ, ਇਧਰ ਮੇਰੀ ਬੇਨਤੀ ਆ, ਆਓ ਇਧਰੇ ਪਾਸੇ।
ਮੋਹਾਲੀ ਸਾਡੇ ਉਸਤਾਦ ਜੀ ਪਦਾਰਥ ਪਹਿਲਵਾਨ।
ਔਰ ਲਾਗੇ ਪਿੰਡ ਦੇ ਵਿੱਚ ਗੋਲੀ ਰਿਸ਼ਤੇਦਾਰੀ ਗੋਲੀਆਂ ਵਾਲ ਗਿੱਧੇ ਵਲੈਤੀ ਦੇ ਮਾਮਾ ਜੀ, ਸਾਡੇ ਸੋਨੀ ਦੇ ਮਾਮਾ ਜੀ ਜੀਤ ਸਿੰਘ ਜੀ ਆਏ ਜੰਗਲਾਂ ਵਾਲੇ। ਉਹਨਾਂ ਦਾ ਗਿੱਧਾ ਆਇਆ ਮੇਰਾ ਵੀਰ। ਗਿੱਧੇ ਨੇ ਪਿਛਲੇ ਸਾਲ।